ਇਹ ਪੁੱਛਦਾ ਵੀ ਹਾਰਸ ਪਾਵਰ ਕਿਵੇਂ ਮਾਪੀ ਜਾ ਸਕਦੀ ਹੈ?
ਤੁਸੀਂ ਕੰਪਨੀਆਂ ਦੇ ਵਿੱਚ ਕਿਤੇ ਵਿਜ਼ਿਟ ਕਰੋ ਨਾ, ਇੱਕ ਡਾਇਨਮੋਮੀਟਰ ਨਾਂ ਦਾ ਕਾਫੀ ਵੱਡਾ ਸਿਸਟਮ ਹੁੰਦਾ, ਉਹਦੇ ਨਾਲ ਇੰਜਣ ਫਿੱਟ ਹੁੰਦਾ, ਉਹਦੇ ਵਿੱਚ ਪਾਣੀ ਵੀ ਚੱਲਦਾ, ਉਹਦੇ ਵਿੱਚ ਹਵਾ ਵੀ ਚੱਲਦੀ ਹੈ।
ਹਾਂ ਬਈ। ਠੀਕ ਹੈ ਬਈ। ਹੂੰ ਹੂੰ ਠੀਕ ਹੈ ਬਈ।
ਪਾਣੀ ਦਾ ਵੀ ਪ੍ਰੈਸ਼ਰ ਜਾਂ ਕੰਪਰੈਸ਼ਰ ਹੁੰਦਾ, ਆਪਾਂ ਗੱਡੀਆਂ ਧੋਨੇ ਆ, ਉਹ ਮੋਟਰ ਦਾ ਡਾਟ ਕਢਾ ਦਿੰਦਾ ਨਾ, ਉਹ ਪ੍ਰੈਸ਼ਰ ਫੇਰ ਹੀ ਜਾਊਗਾ ਜੇ ਉਹ ਕੰਪਰੈਸ ਕਰੂਗਾ।
ਹਾਂ ਬਈ। ਫੇਰ ਹੀ ਜਾਊ। ਹੂੰ
ਉਵੇਂ ਹੀ ਉਹ ਹਵਾ ਨੂੰ ਕੰਪਰੈਸ ਕਰਦਾ। ਜਿਵੇਂ ਆਪਣੇ ਕੰਪਰੈਸਰ ਹਵਾ ਵਾਲੇ ਆ ਰੋਡਾਂ ਦੇ ਉੱਪਰ ਜ਼ਿਆਦਾ ਚੱਲਦੇ ਹੁੰਦੇ, ਜਾਂ ਆਪਾਂ ਹਵਾ ਭਰਾਉਣੇ ਆ ਟੈਂਕੀਆਂ, ਹਨਾ, ਉਹ ਮਤਲਬ ਉੱਥੇ ਇੰਜਣ ਦੀ ਪਾਵਰ ਨਿਕਲਦੀ ਆ ਅਸਲ ਦੇ ਵਿੱਚ, ਉੱਥੇ ਡਾਟ ਪੈਂਦਾ ਇੰਜਣ ਦਾ।
ਠੀਕ ਹੈ ਬਈ। ਪੂਰੀ ਆਵਾਜ਼ ਕਰਦੇ ਆ। ਹਾਂ ਹਾਂ ਹਾਂ, ਬਿਲਕੁਲ ਬਈ।
ਅਸਲ ਦੇ ਵਿੱਚ ਬ੍ਰੇਕਿੰਗ ਹਾਰਸ ਪਾਵਰ ਵੀ ਇੰਜਣ ਕਿੱਥੇ ਜਾ ਕੇ ਆਪਦੀ ਪਾਵਰ ਘਟਾਉਂਦਾ, ਹਾਂ ਉੱਥੇ ਜਾ ਕੇ B H P ਉੱਥੇ ਜਾ ਕੇ ਨਿਕਲਦੀ ਆ।
ਬੰਦ ਹੁੰਦਾ। ਹਾਂ, ਜਮਾ ਡਾਊਨ ਹੁੰਦਾ।
ਪਰ ਤੁਸੀਂ ਹੁਣ ਮੈਂ ਇਹਦੇ ਬਾਈ ਪਿਸਟਨ ਪਾ ਦਿੰਦੇ ਆਪਾਂ, ਜਿੱਡੇ ਮਰਜ਼ੀ ਪਵਾ ਲਓ, ਪੰਪ ਜਿੱਡਾ ਮਰਜ਼ੀ ਲਵਾ ਲਓ, ਪਰ ਤੁਸੀਂ ਅੰਦਾਜ਼ਾ ਹੋ ਸਕਦਾ ਵੀ ਇੰਨੀ ਕੁ ਪਾਵਰ ਬਣ ਗਈ, ਪਰ ਤੁਸੀਂ ਐਗਜ਼ੈਕਟ ਨਹੀਂ ਕਹਿ ਸਕਦੇ ਵੀ ਇਹਦੀ ਪਾਵਰ ਪਝੱਤਰ ਹੀ ਆ।
ਹਾਂ ਬਈ। ਹੂੰ ਵੀ ਉਹ ਗੱਲਾਂ ਇੱਕ ਤੁੱਕੇ ਆ।
ਹਾਂ ਬਿਲ ਬਿਲਕੁਲ ਤੁੱਕੇ ਬਈ।
ਜੇ ਆਪਾਂ ਉਹਦੇ ਚੱਲ ਗਏ, ਟੂਲਾਂ ਦੇ ਹਿਸਾਬ ਨਾਲ ਚੱਲੀਏ ਤਾਂ ਫੇਰ ਸਹੀ ਕਹਿ ਸਕਦੇ ਜਿਵੇਂ ਹੁਣ ਚਾਹੀਦਾ।
ਹੁਣ ਬੜਾ ਕੁਛ ਆ ਬਾਈ, ਕੰਪਨੀਆਂ ਕਾਫੀ ਮਹਿੰਗੀ ਬਾਈ, ਨਾ ਆਮ ਬੰਦੇ ਕੋਲ, ਮੈਂ ਤਾਂ ਨਹੀਂ ਵੇਖੀ ਅੱਜ ਤੱਕ ਉਹ ਕਿਸੇ ਵੀ ਮਕੈਨਿਕ ਕੋਲੇ।
ਉਹ ਹੈ ਮਸ਼ੀਨ ਬਾਹਰ ਮਹਿੰਗੀ ਹੁੰਦੀ ਹੈ, ਮਿਲ ਸਕਦੀ ਹੈ ਬਾਹਰੋਂ?
ਉਹ ਉਹ ਸਿਰਫ ਕੰਪਨੀਆਂ 'ਚ ਲੱਗੀ ਹੁੰਦੀ ਆ, ਜਿੱਥੇ ਇੰਜਣ ਟੈਸਟ ਹੁੰਦੇ ਆ, ਉਦੋਂ ਬਾਅਦ ਦੇ ਵਿੱਚ ਫਿਰ ਉਹ ਅਸੈਂਬਲੀ ਲਾਈਨ 'ਤੇ ਪਹੁੰਚਦੇ ਆ, ਫਿਰ ਉਦੋਂ ਬਾਅਦ ਦੇ ਵਿੱਚ ਉਹ ਅਸੈਂਬਲ ਹੋਣ ਲੱਗਦੇ ਆ, ਟਰੈਕਟਰ ਬਣਨ ਲੱਗਦੇ ਆ, ਹਨਾ।
ਅੱਛਾ ਬਾਈ। ਹੂੰ ਠੀਕ ਹੈ। ਵੀ ਆਪਾਂ ਤਾਂ ਮੈਂ ਬਹੁਤ ਟਾਈਮ ਦਾ ਮੈਂ ਕਿਹਾ ਵੀ ਕਿਵੇਂ ਹਾਰਸ ਪਾਵਰ ਮਾਪੀ ਜਾਂਦੀ, ਵੀ ਕਿਵੇਂ ਹੋ ਸਕਦਾ, ਪਰ ਉਹ ਜਿਵੇਂ ਹੁਣ ਤੁਸੀਂ ਦੱਸਿਆ, ਪਹਿਲਾਂ ਵੀ ਆਪਣੀ ਗੱਲ ਹੋਈ ਸੀ ਇਸ ਚੀਜ਼ ਬਾਰੇ ਵੀ ਡਾਇਨਮੋਮੀਟਰ ਹੁੰਦਾ ਨਾ
ਹਾਂ, ਡਾਇਨਮੋਮੀਟਰ ਨਾਂ ਦਾ ਇੱਕ ਹੈਗਾ, ਹਾਂ ਉਹ ਕਾਫੀ ਸਿਸਟਮ ਹੁੰਦਾ ਵੱਡਾ ਬਣਿਆ, ਉਹਦੇ ਉੱਪਰ ਉਹ ਸਾਰਾ ਕੁਝ ਉਹਦੀ ਕੱਢਦੇ ਆ ਕੰਪਨੀਆਂ।
ਜਿਵੇਂ।
ਯਾਰ ਮੂਰਖ ਥੋੜ੍ਹਾ ਜਿਹਨੇ ਹੁਣ ਐਡੀ ਮਸ਼ੀਨਰੀ ਬਣਾਈ ਆ, ਹੁਣ ਇਕੱਲੇ ਜਿਹੜਾ ਅੱਜ ਬੰਦਾ ਟਰਬੋ ਲਾਉਂਦਾ ਉਹਨੇ ਥੋੜ੍ਹਾ ਕਾਢ ਕੱਢੀ ਆ ਟਰੈਕਟਰ ਦੀ, ਕਾਢ ਤਾਂ ਨਹੀਂ ਨਾ ਕੱਢੀ, ਉਹਨੂੰ ਥਿਊਰੀ ਪਤਾ ਲੱਗ ਗਈ ਵੀ ਹਾਂ, ਕਿਉਂਕਿ ਹੁਣ ਇਹਦੇ 'ਚ ਵੀ ਫਰਕ ਆ, ਵੱਡਾ ਟਰਬੋ ਲੱਗ ਗਿਆ ਉਹਨੇ ਵੀ ਨਹੀਂ ਕੰਮ ਕਰਨਾ, ਛੋਟਾ ਲੱਗ ਗਿਆ ਓਵਰ ਸਪੀਡ ਚੱਲੂਗਾ ਉਹਨੇ ਵੀ ਨਹੀਂ।
ਹੂੰ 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 ਨੰਬਰ ਵੀ ਕਹਿੰਦੇ ਹੁੰਦੇ, ਟਰਬੋ ਨੰਬਰ ਹੁੰਦੇ ਆ ਬਈ?
ਹਾਂ, ਹਰੇਕ ਚੀਜ਼ ਬਾਈ ਇਹਦੀ ਕਿਊਬਿਕ ਕਪੈਸਿਟੀ ਦੇ ਹਿਸਾਬ ਨਾਲ, ਜਿੰਨੀ ਹਵਾ ਟਰੈਕਟਰ ਨੇ ਖਿੱਚੀ ਆ, ਕਿੰਨਾ ਉਹ ਐਗਜ਼ੌਸਟ ਦੇ ਵਿੱਚ ਕੱਢੂਗਾ, ਕਿੰਨੀ ਉਹ ਟਰਬਾਈਨ ਦੇ ਗੇੜੇ ਬਣਨਗੇ, ਉਹ ਬਾਹਰੋਂ ਆਕਸੀਜਨ ਖਿੱਚ ਕੇ ਕਿੰਨੀ ਪਿਸਟਨਾਂ ਦੇ ਵਿੱਚ ਧੱਕੂ, ਇਹ ਸਾਰੀ ਥਿਊਰੀ ਦੇ ਉੱਤੇ ਬੇਸਡ ਆ ਟਰਬੋ।
ਹੂੰ ਹੂੰ ਠੀਕ ਹੈ।
ਹਾਂ, ਇਵੇਂ ਸੁਪਰ ਚਾਰਜਰ ਆ, ਸੁਪਰ ਚਾਰਜਰ ਕਾਰਾਂ ਨੂੰ ਆਉਂਦੇ, ਟਰੈਕਟਰਾਂ ਨੂੰ ਖੈਰ ਨਹੀਂ ਵੇਖਿਓ, ਤੇ ਕਾਰਾਂ ਨੂੰ ਆਉਂਦੇ ਸੁਪਰ ਚਾਰਜਰ, ਉਹ ਇੰਜਣ ਦੇ ਨਾਲ ਕਨੈਕਟਡ ਹੁੰਦਾ, ਬੈਲਟ ਨਾਲ ਚੱਲਦਾ, ਉਹਦੀ ਵੀ ਸੇਮ ਥਿਊਰੀ ਆ।
ਹਾਂ ਬਾਈ। ਹੂੰ ਆ ਪੰਪਾਂ ਜੇ ਤਾਂ ਬਈ ਚੂੜੀ ਜੀ ਨਾਲ ਮਾੜੀ ਕੱਸ ਕੇ ਕਹਿੰਦੇ ਬਣ ਦਿੰਦੇ, ਮੋਡੀਫਿਕੇਸ਼ਨ ਕਰ ਦਿੰਦੇ ਆ।
ਕਰੀ ਚੱਲ ਬਾਈ, ਤੇਲ ਵਧਾਈ ਚੱਲ ਜਿੰਨਾ ਮਰਜ਼ੀ, ਤੇਲ ਹੀ ਵੱਧਦਾ।
ਤੇਲ ਵੱਧਦਾ ਬਈ ਉਹਦੇ ਨਾਲ, ਹੋਰ ਕੋਈ ਪਾਵਰ ਨਹੀਂ ਵੱਧਦੀ?
ਜਦੋਂ ਹੁਣ ਤੇਲ ਵੱਧ ਜਾਊਗਾ ਤਾਂ ਪਾਵਰ ਦਾ ਫਰਕ ਪਊਗਾ ਹੀ ਪਊਗਾ।
ਜਿਵੇਂ ਇਹਦੀ ਆਪਾਂ ਕਹਿੰਦੇ ਕੇਮ ਚੇਂਜ ਕਰ ਦਿੰਦੇ ਆ, ਕੋਈ ਹੋਰ ਕਰ ਦਿੰਦੇ ਆ।
ਹਾਂ, ਕੇਮ ਦਾ ਫਰਕ ਬਈ ਟੋਆਂ ਦਾ, ਕਈ ਕੇਮਾਂ ਨਾ ਜਿਵੇਂ ਵਾਲ ਉਸ ਹੱਦ ਤੱਕ ਨਹੀਂ ਖੋਲਦੀਆਂ ਗੀਆਂ, ਜਾਂ ਤੁਸੀਂ ਕਹਿ ਲਓ ਵੀ ਕੇਮ ਘਸੀ ਹੋਈ ਆ, ਉਹਨੇ ਜਿਹੜਾ ਐਗਜ਼ੌਸਟ ਵਾਲਵ ਆ ਜਾਂ ਇਨਲੈਟ ਵਾਲਵ ਆ, ਜਿੱਥੋਂ ਦੀ ਆਕਸੀਜਨ ਹਵਾ ਇੰਜਣ ਦੇ ਵਿੱਚ ਦਾਖਲ ਹੋਣੀ ਆ, ਜਾਂ ਫਿਰ ਜਿਹੜਾ ਧਮਾਕਾ ਹੋਏ ਤੋਂ ਬਾਅਦ ਜਿਹੜਾ ਐਗਜ਼ੌਸਟ ਵਾਲਵ ਜਾਂ ਆਊਟਲੈਟ ਵਾਲਵ ਉਹ ਖੁੱਲ੍ਹਣਾ, ਜਿਹਨੇ ਬਾਹਰ ਇਹਦੇ ਵਿੱਚੋਂ ਧੂੰਆਂ ਕੱਢਣਾ, ਉਹ ਮਤਲਬ ਉੱਥੋਂ ਤੱਕ ਨਹੀਂ ਖੁੱਲ੍ਹਦੇਗੇ, ਮਤਲਬ ਥੋੜ੍ਹਾ ਜਿਹਾ ਘੱਟ ਖੁੱਲ੍ਹਦੇ, ਉਹਦੇ ਵਿੱਚ ਦੀ ਪ੍ਰੈਸ਼ਰ ਪੂਰਾ ਨਹੀਂ ਬਾਹਰ ਨਿਕਲ ਸਕਦਾ।
ਹੂੰ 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 ਹੂੰ
ਉਹਦੇ ਕਰਕੇ ਉਹ ਟੋਆਂ ਜਦੋਂ ਵੱਡੀਆਂ ਹੋ ਗਈਆਂ, ਉਹਨੇ ਇੱਕਦਮ ਖੋਲ੍ਹਣ ਲੱਗ ਜਾਣਾ ਵਾਲ ਨੂੰ। ਉਹਦੇ ਨਾਲ ਜਿਵੇਂ ਹੁਣ ਛੱਤੀ ਤੀਹ ਆ, ਛੱਤੀ ਤੀਹ ਦੇ ਜਿਹੜੀ ਉਹ ਕੇਮ ਦਾ ਸਿਸਟਮ ਹੀ ਹੋਰ ਹੁੰਦਾ, ਉਹ ਪਹਿਲਾਂ ਘੱਟ ਲੀਕ ਕਰਦੀ ਆ, ਫਿਰ ਜ਼ਿਆਦਾ ਲੀਕ ਕਰਦੀ ਆ।
ਹਾਂ ਬਾਈ।
ਹੁਣ ਉਹਦੇ ਤੁਸੀਂ ਟੋ ਵਧਾ ਦਿਓ ਉਹਦੀ, ਉਹ ਇੱਕਦਮ ਲੀਕ ਹੋਊ ਤੇ ਇੰਜਣ ਬਾਈ ਠੋਕਰ ਬਣੂਗੀ ਉਹਦੀ।
ਤੁਸੀਂ ਪੁਰਾਣੇ ਟਰੈਕਟਰ ਦੇ ਵਿੱਚ ਆ, ਇਹਦੇ 'ਚ ਹੀ ਆ, ਤੁਸੀਂ ਇਹਦੀ ਕੇਮ ਚੇਂਜ ਕਰ ਦਿਓ, ਕਿਉਂਕਿ ਇੰਨੇ ਸਾਲ ਚੱਲ ਗਏ, ਘਸ ਗਈ ਹੋਊ ਲਾਜ਼ਮੀ ਤੀਹ ਸਾਲਾਂ ਦੇ ਵਿੱਚ, ਹੈ ਨਾ।
ਪੂਰਾ ਪਾਈਪ ਪਾਵਰਫੁਲ। ਹਾਂ ਬਈ। ਕਸੀ ਕਿਉਂਕਿ ਤਿੱਖੀ ਹੁੰਦੀ ਹੈ ਨਾ, ਫਰਕ ਫਰਕ ਪੈਂਦਾ।
ਤੇ ਹਾਂ, ਥੋੜ੍ਹੀ ਬਹੁਤੀ ਤਾਂ ਟੋ ਦੇ ਵਿੱਚ ਫਰਕ ਹੋਇਆ ਹੋਊ ਨਾ, ਤੁਸੀਂ ਉਹ ਪਾ ਦਿਓ। ਜਾਂ ਲੈਸਟਰ ਇੰਜਣ ਆਪਣੇ ਘਰਾਂ ਦੇ ਵਿੱਚ, ਹੈ ਨਾ, ਪੀਟਰ ਇੰਜਣ ਆ, ਤੁਸੀਂ ਉਹਨਾਂ ਦੀਆਂ ਟੋਆਂ ਪੰਪ ਦੀਆਂ ਥੋੜ੍ਹੀਆਂ ਜਿਹੀਆਂ ਚੱਕ ਦਿਓ ਤੇ ਉਹਦੀ ਪਾਵਰ ਤੁਹਾਨੂੰ ਐਂ ਲੱਗੂ ਯਾਰ ਤਾਂ ਅੱਜ ਤਾਂ ਛਾਲਾਂ ਹੀ ਮਾਰੀ ਜਾਂਦਾ।
ਹੂੰ। ਚੱਕਦੀ ਹੈ। ਫੁਕਰਾਂ ਪੂਰੀਆਂ ਮਾਰਦਾ ਹਨਾ।
ਹਾਂ, ਪਰ ਜਿਹੜੀ ਕੰਪਨੀ ਦੀ ਥਿਊਰੀ ਆ, ਕੰਪਨੀਆਂ ਯਾਰ ਐਡੇ ਐਡੇ ਇੰਜੀਨੀਅਰ ਬੈਠੇ ਆ ਉੱਥੇ ਜਿਨ੍ਹਾਂ ਨੇ ਦਸ ਦਸ ਸਾਲ ਸਿਰਫ ਪੜ੍ਹਾਈ ਦੇ ਵਿੱਚ ਕਿਤਾਬਾਂ 'ਤੇ ਮੱਥਾ ਮਾਰਿਆ, ਫਿਰ ਉਹਨਾਂ ਨੇ ਕਿਤੇ ਜਾ ਕੇ ਅਪ੍ਰੈਂਟਿਸਸ਼ਿਪ ਕੀਤੀ, ਕਿਤੋਂ ਉਹਨਾਂ ਨੂੰ ਫਿਰ ਸਰਟੀਫਿਕੇਟ ਮਿਲੇ, ਫਿਰ ਉਹ ਰਿਸਰਚ ਵਰਕ 'ਤੇ ਆਏ, ਫਿਰ ਉਹਨਾਂ ਨੇ ਰਿਸਰਚਾਂ ਕੀਤੀਆਂ।
ਹੂੰ ਹੂੰ।
ਹਾਂ ਠੀਕ ਆ, ਕਿਸਾਨ ਜਿੱਡਾ ਵੱਡਾ ਕੋਈ ਇੰਜੀਨੀਅਰ ਨਹੀਂ ਅਤੇ ਕੋਈ ਮਤਲਬ ਓਡੀ ਥਿਊਰੀ ਨਹੀਂ ਜਾਣਦਾ, ਕਿਉਂਕਿ ਜਿਹੜਾ ਬੰਦਾ ਇਹਦੇ ਉੱਤੇ ਬੈਠੂਗਾ, ਹਾਂ, ਉਹਨੂੰ ਪਤਾ ਹੋਊਗਾ ਵੀ ਇਹ ਕੀ ਚੀਜ਼ ਆ, ਇਹਦੇ 'ਚ ਕੀ ਘਾਟਾਂ।
ਬਿਲਕੁਲ ਬਈ। ਚਲਾ ਸਕ ਚਲਾਉਂਦਾ ਕੀ ਦਿੱਕਤ ਆ ਰਹੀ ਹੈ ਬਈ। ਉਹਨਾਂ ਨੇ ਥਿਊਰੀ ਦੇ ਹਿਸਾਬ ਨਾਲ ਕੰਮ ਕਰਨਾ ਨਾ ਵੀ ਅਸੀਂ ਇੰਨੇ ਹਾਰਸ ਪਾਵਰ ਦਾ ਇੰਜਨ ਆ ਤਾਂ ਪਿੱਛੋਂ ਗੇਅਰ ਟਰਾਂਸਮਿਸ਼ਨ ਆ ਵੀ ਇੰਨੇ ਦਾ ਚੱਲੂਗਾ, ਉਹ ਉੱਥੇ ਵੀ ਸਹੀ ਆ।
ਹਾਂ ਬਿਲਕੁਲ ਬਈ, ਬਿਲਕੁਲ, ਉਹ ਉੱਥੇ ਸਹੀ ਆ ਆਪਦੀ ਥਾਂ ਦੇ ਉੱਤੇ। ਜਿਵੇਂ ਛੋਟੀਆਂ ਮੋਟੀਆਂ ਕਾਢਾਂ ਹੁਣ।
ਹੁਣ ਮੈਂ ਕਈ ਵੀਡੀਓ ਦੇਖੀਆਂ ਬਈ, ਮੰਨ ਲਾ ਨਵੇਂ ਟਰੈਕਟਰ 'ਚ ਦਿੱਕਤ ਆ ਜਾਂਦੀ ਆ, ਰੌਲਾ ਪੈਂਦਾ, ਬਦਲਾਅ ਵੀ ਦਿੰਦੇ ਆ।
ਹਾਂ ਸਹੀ ਹੈ, ਸਹੀ ਹੈ ਬਈ।
ਕਈ ਟਰੈਕਟਰ ਦਿਖਾਈ ਜਾਂਦੇ ਆ ਬਈ, ਪਹਿਲਾ ਗੇਅਰ ਲਾ ਲਿਆ, ਦਬੀ ਜਾਂਦਾ ਟਰੈਕਟਰ, ਵੀ ਉਹ ਕੀ ਕਾਰਨ ਆ ਵੀ ਹੁਣ ਪਾਵਰ ਵੀ ਪੈਂਹਠ ਹਾਰਸ ਪਾਵਰ ਦੇ ਮੈਂ ਕਈ ਦੇਖੇ ਆ ਹਨਾ ਟਰੈਕਟਰ, ਤੇ ਵੀ ਉਹਨਾਂ ਦਾ ਕੀ ਸਿਸਟਮ ਰਹਿੰਦਾ ਫਿਰ?
ਹੂੰ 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 ਹਾਂਜੀ, ਹਾਂ ਹਾਂ ਹਾਂ।
ਉਹ ਬੰਦਾ ਭੱਜਦਾ ਮੈਂ ਮੋਡੀਫਿਕੇਸ਼ਨ ਹੀ ਕਰਾਉਣਾ ਵੀ ਯਾਰ ਆਪਾਂ ਟਰਬੋ ਲਵਾ ਅੱਗੇ ਮੋਡੀਫਿਕੇਸ਼ਨ ਕਰਾਉਣੀ।
ਪਤਾ ਕੀ ਹੁੰਦਾ ਬਈ, ਕੰਪਨੀਆਂ ਨਾ, ਜਿਵੇਂ ਪਹਿਲਾਂ ਕੰਪਨੀਆਂ ਦੇ ਜਿਹੜੇ ਮਕੈਨਿਕ ਹੁੰਦੇ ਸੀ ਜਾਂ ਫੋਰਮੈਨ ਹੁੰਦੇ ਸੀਗੇ, ਏਜੰਸੀਆਂ ਦੇ ਜਿਹੜੇ ਡੀਲਰ ਸੀਗੇ, ਉਹ ਬੰਦੇ ਹਾਈਲੀ ਕੁਆਲੀਫਾਈਡ ਸੀਗੇ ਜਾਂ ਉਹਨਾਂ ਕੋਲੇ ਬਹੁਤ ਜ਼ਿਆਦਾ ਤਜਰਬਾ ਸੀਗਾ, ਉਹ ਲੱਭ ਲੈਂਦੇ ਸੀ ਇਹੋ ਜਿਹਾ ਨੁਕਸ, ਕਿਉਂਕਿ ਕੰਪਨੀਆਂ ਦੇ ਵਿੱਚ ਹਰੇਕ ਜੀ ਇੱਕ ਮਾਂ ਦੇ ਪੁੱਤ ਇੱਕੋ ਜਿਹੇ ਨਹੀਂ ਹੁੰਦੇਗੇ।
ਹੂੰ ਹੂੰ ਹੂੰ। ਨਹੀਂ ਹੁੰਦੇ ਬਈ।
ਹੁਣ ਕੰਪਨੀ ਇੱਕ ਬਣਾਈ ਜਾਂਦੀ, ਇੱਕ ਚੀਜ਼ ਐਸੀ ਸੈਟਿੰਗ ਆ ਵੀ ਜਿਹੜੀ ਤੁਹਾਡੇ ਕੋਲ ਵੀਹ ਸਾਲ ਵੀ ਨਹੀਂ ਹਿੱਲੀ, ਅਤੇ ਇੱਕ ਚੀਜ਼ ਹੋ ਸਕਦਾ ਦੋ ਸਾਲਾਂ ਨੂੰ ਹੀ ਖੁੱਲ੍ਹ ਜਾਵੇ।
ਹੂੰ ਹੂੰ। ਇਹ ਤਾਂ ਚਲੋ ਕਿਸੇ ਵੀ ਦਿੱਕ- ਹਾਂ
ਹਾਂ, ਊਣਤਾਈਆਂ ਰਹਿ ਜਾਂਦੇ ਕਈ ਵਾਰੀ, ਕੋਈ ਸਮਾਨ ਮਾੜਾ ਆ ਗਿਆ, ਕਿਉਂਕਿ ਲੋਡ ਚੱਕਣਾ ਹੁੰਦਾ ਕੰਪਨੀ ਨੇ ਇਕੱਠਾ, ਉਹ ਕਿਹੜਾ ਵੀ ਐਂ ਆ ਵੀ ਇੱਕ ਦੀ ਕਿੱਟ ਲਿਆਂਦੀ ਤੇ ਇੱਕ ਬਣਾ ਕੇ ਤੋਰਤਾ, ਉਹਦਾ ਇਕੱਠਾ ਸੌ ਸੌ ਬਣਨਾ, ਹੈ ਨਾ।
ਹਾਂ ਹਾਂ ਬਿਲਕੁਲ ਬਈ, ਸਹੀ ਗੱਲ ਹੈ ਬਈ।
ਅਤੇ ਉਹਦੇ ਵਿੱਚ ਕਈ ਵਾਰੀ ਕੋਈ ਮਾੜਾ ਮੋਟਾ ਫਰਕ ਹੁੰਦਾ ਉਹਦੇ ਵਿੱਚ ਰਹਿ, ਉਹ ਕੋਈ ਇੱਕ ਅੱਧੇ 'ਚ ਆਊ, ਸਾਰਿਆਂ 'ਚ ਤਾਂ ਨਹੀਂ ਆਉਂਦਾ।
ਹੂੰ।
ਜੇ ਤੁਸੀਂ ਕਹਿੰਦੇ ਹੋ ਵੀ ਹੁਣ ਹਜ਼ਾਰ ਟਰੈਕਟਰ ਬਣੇ ਤੇ ਹਜ਼ਾਰ ਦਾ ਹਜ਼ਾਰ ਹੀ ਗੜਬੜ ਆ, ਇੱਕ ਅੱਧੇ 'ਚ ਹੋਊਗੀ।
ਹਾਂ ਹਾਂ, ਵੀ ਹੁਣ ਚੱਲੀ ਵੀ ਜਾਂਦੇ, ਸਹੀ ਬਈ।
ਜਿਵੇਂ ਹੁਣ ਇਹਦੇ ਸੀਗੇ ਐਚ ਐਮ ਟੀ ਉਨਾਹਠ ਗਿਆਰਾਂ ਦੇ ਪਹਿਲਾਂ ਤਿੰਨ ਰਿੰਗਾਂ ਵਾਲੇ ਪਿਸਟਨ ਆਉਣ ਲੱਗ ਗਏ ਸੀ, ਉਹ ਬਲੋ ਮਾਰਨ ਲੱਗ ਗਏ ਸੀ।
ਹਾਂ ਬਈ। ਉਹਦਾ ਕੀ ਚੱਕਰ ਸੀਗਾ ਬਈ?
ਉਹ ਅਸਲ ਦੇ ਵਿੱਚ ਇੰਜਣ ਰੈਲਾ, ਉਨਾਹਠ ਗਿਆਰਾਂ ਦਾ ਇੰਜਣ ਤੁਸੀਂ ਦੇਖਿਆ ਹੋਊਗਾ, ਨਵੇਂ ਨਵੇਂ ਥੋੜ੍ਹੇ ਭਾਰੇ ਹੁੰਦੇ ਸੀਗੇ।
ਹਾਂ ਬਈ।
ਹੁਣ ਵੀ ਜੇ ਤੁਸੀਂ ਕੰਮ ਕਰਾਓ ਥੋੜ੍ਹਾ ਜਿਹਾ ਫਰਕ ਹੁੰਦਾ, ਹੈ ਨਾ।
ਭਾਰਾ ਹੁੰਦਾ।
ਹਾਂ, ਅਤੇ ਉਹ ਚੀਜ਼ ਨੂੰ ਨਾ ਰੈਲਾ ਕਰਨ ਦੀ ਖਾਤਰ ਉਹਦਾ ਇੱਕ ਰਿੰਗ ਘਟਾ ਤਾ ਕੰਪਨੀ ਨੇ, ਮਤਲਬ ਉਹ ਇੰਜਣ ਬਹੁਤ ਰੈਲਾ ਹੋ ਗਿਆ, ਪਰ ਉਹਦੇ ਨਾਲ ਚੱਕਰ ਪੈ ਗਿਆ ਵੀ ਉਹ ਬਲੋ ਬਹੁਤ ਛੇਤੀ ਮਾਰਨ ਲੱਗ ਗਏ।
ਹਾਂ ਬਈ।
ਫਿਰ ਕੰਪਨੀ ਨੇ ਸਾਰੇ ਜਿੰਨੇ ਟਰੈਕਟਰ ਉਸ ਟਾਈਮ ਦੇ ਵਿੱਚ ਬਣੇ ਉਹਨਾਂ ਨੇ ਸਾਰੇ ਬੁਲਾ ਕੇ, ਜਾਂ ਫਿਰ ਜਿਹੜੇ ਗਾਰੰਟੀ ਤੋਂ ਬਾਹਰ ਹੋ ਗਏ, ਫਿਰ ਉਹ ਲੋਕਾਂ ਨੇ ਆਪ ਫਿਰ ਦੁਬਾਰਾ ਚਾਰ ਰਿੰਗਾਂ ਵਾਲੇ ਪਿਸਟਨ ਪਾਏ, ਉਹ ਕਾਮਯਾਬ ਸੀ।
ਚਾਰ ਰਿੰਗਾਂ ਨੇ। ਅੱਛਾ, ਨਾੜੇ ਨਾਲ ਇੱਕ ਦਿੱਕਤ ਆਉਂਦੀ ਹੈ ਨਾ ਬਈ, ਜਿਹੜਾ ਟੈਂਕੀ ਦੇ ਨਾਲ ਹੈੱਡ ਆ, ਜਦੋਂ ਆਪਾਂ ਠੰਡਾ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ ਰੇਸ ਕਰ ਦਿੰਦੇ ਆ ਤੇ ਮਤਲਬ ਤੇਲ ਚੱਕ ਕੇ ਆਉਂਦਾ ਹੈੱਡ ਦਾ ਹਨਾ।
ਹਾਂ ਹਾਂ, ਇਹ ਤਾਂ ਯਾਰ ਹਰੇਕ ਇੰਜਣ ਦੀ ਥਿਊਰੀ ਆ, ਹਰੇਕ ਇੰਜਣ ਦੀ ਥਿਊਰੀ ਆ ਇਹ।
ਚੱਕ ਕੇ ਆਉਂਦੇ, ਚੱਕ ਕੇ ਆਉਂਦੇ ਸਾਰੇ ਬਈ।
ਜਦੋਂ ਤੁਸੀਂ ਇੱਕ ਤਾਂ ਹੁੰਦਾ ਨਾ ਵੀ ਜਦੋਂ ਇੰਜਣ ਗਰਮ ਹੋ ਗਿਆ, ਇਹਦਾ ਵਾਲ ਖੁੱਲ੍ਹ ਗਿਆ, ਉਦੋਂ ਸਾਰੀ ਇੱਕ ਫਲੋ ਸਹੀ ਹੁੰਦੀ ਆ।
ਮੈਂ ਨਾਟ ਗਿਆਰਾਂ ਦੇ ਦੇਖੀ ਸੀ ਨਾ। ਹੂੰ। ਹਾਂ ਬਈ। ਸਹੀ ਹੁੰਦੀ ਹੈ।
ਜਦੋਂ ਕੋਈ ਚੀਜ਼ ਜਾਂ ਤਾਂ ਇਹਦੇ ਵਿੱਚ ਇੰਜਣ 'ਚ ਤੇਲ ਜ਼ਿਆਦਾ ਹੋ ਗਿਆ, ਜਾਂ ਤੁਸੀਂ ਠੰਡੇ ਦੀਆਂ ਰੇਸਾਂ ਦੇਈ ਜਾਂਦੇ ਹੋ, ਠੀਕ ਆ, ਉਹ ਵੈਸੇ ਹੀ ਅਸਲ ਦੇ ਵਿੱਚ ਤਾਂ ਇੰਜਣ ਨੂੰ ਹੀ ਰਗੜਾ ਵੱਜ ਜਾਂਦਾ, ਤੇਲ ਤਾਂ ਬਈ ਉਹਨੇ ਖਾਣਾ ਹੀ ਆ ਫਿਰ, ਠੀਕ ਹੈ ਨਾ।
ਹਾਂ ਬਈ। ਉਦੋਂ ਚੱਕਰ ਪਿਆ। ਖਾਣਾ ਹੀ ਆ।
ਜਦੋਂ ਤੁਸੀਂ ਉੱਥੋਂ ਤੱਕ ਹੁਣ ਸ਼ੈੱਡ ਤੱਕ ਤੇਲ ਆਉਣਾ, ਉਹ ਜਿਹੜੀਆਂ ਪੁਸ਼ ਰਾੜਾਂ ਹੁੰਦੀਆਂ ਨਾ, ਇਹਨਾਂ ਦੇ ਤਾਂ ਖਾਸ ਕਰਕੇ ਪੁਸ਼ ਰਾੜਾਂ ਦੇ ਵਿੱਚ ਦੀ ਤੇਲ ਚੜ੍ਹਦਾ, ਲੇਲੈਂਡ ਦੇ ਇੰਜਣ 'ਚ ਵੀ ਐਵੇਂ ਚੜ੍ਹਦਾ, ਪੁਸ਼ ਰਾੜਾਂ ਦੇ ਵਿੱਚ ਦੀ ਤਾਂ ਰੋਕਰਾਂ ਤੱਕ ਤੇਲ ਆਉਂਦਾ।
ਹੂੰ। ਹਾਂ ਬਈ। ਤਾਂ ਆਉਂਦਾ ਗਾ।
ਜਦੋਂ ਉੱਥੋਂ ਤੱਕ ਤੇਲ ਹੀ ਨਹੀਂ ਪਹੁੰਚਿਆ, ਉਹ ਕਿਤੇ ਨਾ ਕਿਤੇ ਤਾਂ ਰਗੜਾ ਵੱਜੂਗਾ ਹੀ। ਹਾਂ, ਤੁਸੀਂ ਠੰਡੇ ਦਾ ਜ਼ੋਰ ਲਵਾਈ ਜਾਂਦੇ, ਇੰਜਣ ਦੀ ਵੀ ਇੱਕ ਜਿਵੇਂ ਹੁਣ ਆਪਣਾ ਇੰਜਣ ਆ, ਆਪਣਾ ਇਹਦੀ ਵੀ ਤਾਂ ਇੰਜਣ ਹੀ ਆ ਨਾ ਇੱਕ ਸਾਰਾ।
ਰਗੜਾ ਵੱਜੂਗਾ। ਆਪਾਂ ਵੀ ਠੰਡੇ ਜ਼ੋਰ ਮਾਰਨ ਲੱਗ ਗਏ ਸੀਗੇ। ਹਾਂ।
ਤੁਸੀਂ ਚਲੋ ਮੇਰੀ ਪੜ੍ਹਾਈ ਆ ਉਸ ਦੀ ਹੈ ਨਾ, ਬੀਪੀਐਡ ਐਮਪੀਐਡ ਮੈਂ ਕੀਤੀ ਜਾਂ ਤੇ ਉਹਦੇ ਉਹਦੇ ਵਿੱਚ ਇੱਕ ਥਿਊਰੀ ਆ ਵਾਰਮਿੰਗ ਅਪ ਤੇ ਕੂਲਿੰਗ ਡਾਊਨ।
ਹੂੰ। ਠੀਕ ਹੈ ਬਈ।
ਵਾਰਮਿੰਗ ਅਪ ਕੀ ਆ? ਤੁਸੀਂ ਕਿਸੇ ਵੀ ਖੇਡ ਦੇ ਵਿੱਚ ਖੇਡਣ ਤੋਂ ਪਹਿਲਾਂ ਜਾਂ ਮੈਦਾਨ 'ਚ ਉਤਰਨ ਤੋਂ ਪਹਿਲਾਂ ਤੁਸੀਂ ਐਕਸਰਸਾਈਜ਼ ਕਰੋ ਉਹਨਾਂ ਪਾਰਟਾਂ ਦੀ ਜਿ ਜਿਨ੍ਹਾਂ ਦਾ ਜ਼ਿਆਦਾ ਜ਼ੋਰ ਲੱਗਣਾ, ਜਿਵੇਂ ਲੱਤਾਂ ਦਾ ਜ਼ਿਆਦਾ ਜ਼ੋਰ ਲੱਗਣਾ ਕਿਸੇ ਖੇ ਖੇਡ ਦੇ ਵਿੱਚ, ਹੱਥਾਂ ਦਾ ਜਾਂ ਕਿਸੇ 'ਚ ਦਿਮਾਗ ਦਾ, ਵੱਖੋ ਵੱਖ ਐਕਸਰਸਾਈਜ਼ਾਂ।
ਹੂੰ।
ਤੁਸੀਂ ਸਾਰੇ ਸਰੀਰ ਨੂੰ ਇੱਕ ਵਾਰੀ ਵਾਰਮ ਵਾਰਮ ਅਪ ਕਰਨਾ, ਹੀਟ ਅਪ ਕਰਨਾ।
ਠੀਕ ਹੈ ਬਈ।
ਸੇਮ ਥਿਊਰੀ ਇੰਜਣ ਦੀ ਆ। ਜੇ ਉਹ ਹੀਟ ਅਪ ਹੋਇਆ ਹੋਊਗਾ, ਤੁਹਾਡਾ ਸਰੀਰ ਵੀ ਹੀਟ ਅਪ ਹੋਇਆ ਹੋਊਗਾ, ਤਾਂ ਤੁਹਾਡੇ ਕੋਈ ਮਸਲ ਨਹੀਂ ਖਿੱਚਿਆ ਜਾਊਗਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਹੂੰ।
ਫਿਰ ਜਦੋਂ ਤੁਸੀਂ ਖੇਡ ਹਟੇ, ਉਦੋਂ ਬਾਅਦ 'ਚ ਤੁਸੀਂ ਇੱਕਦਮ ਨਹੀਂ ਬੈਠਣਾ, ਫਿਰ ਤੁਸੀਂ ਹੌਲੀ ਹੌਲੀ ਜਾ ਕੇ ਆਪਦੇ ਸਰੀਰ ਨੂੰ ਕੂਲਿੰਗ ਡਾਊਨ ਕਰਨਾ, ਛੋਟੀਆਂ ਮੋਟੀਆਂ ਐਕਸਰਸਾਈਜ਼ਾਂ ਕਰਕੇ।
ਹੂੰ।
ਜਦੋਂ ਫਿਰ ਤੁਹਾਨੂੰ ਲੱਗਿਆ ਵੀ ਹੁਣ ਸੈੱਟ ਆ, ਫਿਰ ਬੈਠ ਜਾਓ।
ਬੈਠ ਕੇ।
ਸੇਮ ਇਹਦੀ ਥਿਊਰੀ ਆ। ਇਹਦਾ ਹੁਣ ਅੱਸੀ ਡਿਗਰੀ 'ਤੇ ਜਾ ਕੇ ਬਾਲ ਖੁੱਲ੍ਹਣਾ ਇੰਜਣ ਦਾ, ਅਤੇ ਤੁਸੀਂ ਇਹ ਸਟਾਰਟ ਹੀ ਕੀਤਾ ਅਤੇ ਸਿੱਧਾ ਹੀ ਲਾਤਾ ਤੁਸੀਂ ਜ਼ੋਰ ਦੇ ਉੱਤੇ, ਫਿਰ ਬਈ ਇਹਨੂੰ ਗੜਬੜ ਹੋਊਗੀ, ਲਾਜ਼ਮੀ ਹੋਊਗੀ, ਕਿਉਂਕਿ ਤਕਰੀਬਨ ਕਾਢਾਂ ਕੂਢਾਂ ਬੰਦੇ ਦੇ ਸਰੀਰ ਤੋਂ ਜਾਂ ਦੁਨੀਆ ਨੂੰ ਵੇਖ ਕੇ ਨਿਕਲੀਆਂ, ਪੂਰੀ ਕੁਦਰਤ ਨੂੰ ਵੇਖ ਕੇ ਨਿਕਲੀਆਂ।
ਹਾਂ ਬਈ। ਜ਼ੋਰ ਤਾਂ ਖੇਤ ਗੜਬੜ ਹੋ ਗਈ, ਉਹੀ ਗੱਲ ਆ। ਵੇਖ ਕੇ ਨਿਕਲੀਆਂ। ਬਿਲਕੁਲ ਬਈ।
ਹਾਂ, ਬਸ ਇਹੀ ਚੱਕਰ ਆ।
ਅੱਛਾ, ਇੱਕ ਉਨਾਹਠ ਗਿਆਰਾਂ ਮੈਂ ਵੀਡੀਓ ਪਾਈ ਜਾਂਦਾ ਸੀ ਬੰਦਾ ਬਾਈ, ਤੇ ਚਲੋ ਕਾਫੀ ਨੌਲੇਜ ਦਿੰਦਾ ਗਾ।
ਹਾਂਜੀ,
ਉਹ ਨੌਲੇਜਾਂ ਖੈਰ ਵਧੀਆ ਹੁੰਦੀਆਂ, ਪਤਾ ਨਹੀਂ ਉਹਨੂੰ ਡਾਊਟ ਲੱਗਿਆ ਖਣੀ ਆਪਣੀ ਗੱਲ ਸਮਝ। ਉਹ ਕਹਿੰਦਾ ਬਾਈ, ਕਹਿੰਦਾ ਉਨਾਹਠ ਗਿਆਰਾਂ ਦੇ ਜਿਹੜੇ ਡੀ I engine ਆ ਜਾਂ ਡੀ ਆਈ ਹੋਏ ਇੰਜਣ ਆ, ਵੀ ਇਹਨਾਂ ਦੀ ਉਮਰ ਘੱਟ ਆ।
ਹਾਂ ਹਾਂ, ਠੀਕ ਹੈ।
ਵੀ ਉਹ ਬਾਕੀ ਹੈਗੀ ਆ ਜਾਂ ਕੀ ਚੱਕਰ ਆ ਬਾਈ?
ਨਹੀਂ ਨਹੀਂ ਬਾਈ, ਉਮਰ ਅਮਰ ਕਾਹਦੀ ਘੱਟ ਆ? ਉਹ ਇੰਨਾ ਜ਼ਰੂਰ ਆ ਵੀ ਉਹਦਾ ਟਾਰਕ ਵੱਧ ਜਾਂਦਾ ਇੰਜਣ ਦਾ, ਉਹਦੀ ਕੰਪਰੈਸ਼ਨ ਰੇਸ਼ੋ ਵੱਧ ਜਾਂਦੀ ਆ, ਪਿਸਟਨ ਵੱਡੇ ਆ, ਹਨਾ।
ਹਾਂ। ਠੀਕ ਹੈ, ਜਿਵੇਂ ਦੋ ਦਾ ਬੋਰ ਪਾ ਦਿੰਦੇ ਆ ਡੀ ਕਰਤਾ।
ਹਾਂ, ਜੇ ਤੁਸੀਂ ਹੁਣ ਗੌਰ ਹੀ ਨਹੀਂ ਕਰੋਗੇ ਬਾਈ, ਫਿਰ ਤਾਂ ਉਮਰ ਹਰੇਕ ਚੀਜ਼ ਦੀ ਵੀ ਘੱਟ ਆ, ਠੀਕ ਹੈ ਨਾ।
ਹੂੰ।
ਪਰ ਇਹ ਵੀ ਤਾਂ ਡੀ I engine ਆ, ਥੋੜ੍ਹਾ ਜਿਹਾ ਹੀ ਫਰਕ ਆ ਉਹਦਾ, ਉਹ ਈ ਡੀ ਆਈ ਆ ਬਸ।
ਹੂੰ।
ਉਹਦਾ ਤੇਲ ਦਾ ਖਰਚਾ ਥੋੜ੍ਹਾ ਜਿਹਾ ਹੋਰ ਘਟਾਤਾ ਕੰਪਨੀ ਨੇ, ਉਹ ਕੰਪਰੈ ਜ਼ਿਆਦਾ ਹਵਾ ਕੰਪਰੈਸ ਹੁੰਦੀ ਆ ਉਹਦੇ ਵਿੱਚ ਅਤੇ ਤੇਲ ਘੱਟ ਨਾਲ ਹੀ ਉਹ ਉਨੀ ਪਾਵਰ ਕੱਢੀ ਜਾਂਦਾ, ਉਨੀ ਪਾਵਰ ਜਨਰੇਟ ਕਰਦਾ।
ਉਹ ਈਡੀ ਹੈ। ਹਾਂ। ਠੀਕ ਹੈ ਬਾਈ। ਹੂੰ।
ਬਸ ਇਹੀ ਚੱਕਰ ਆ, ਹੋਰ ਕੋਈ ਨਹੀਂ ਆ।
ਠੀਕ ਹੈ।
ਤੁਸੀਂ ਪੈਂਹਠ ਬਾਈ ਵੇਖੋਗੇ ਪੁਰਾਣੇ ਚੱਲਦੇ, ਕੋਈ ਚੱਕਰ ਨਹੀਂ ਹੈਗਾ।
ਅੱਛਾ, ਪੈਂਹਠ ਬਾਈ ਨੂੰ ਕਹਿ ਦਿੰਦੇ ਉਨਾਹਠ ਗਿਆਰਾਂ ਦਾ ਬਾਪੂ, ਮੰਨ ਸਕਦੇ ਆ ਬਾਈ?
ਉਹ ਪਾਵਰ ਵੱਧਦਾ ਨਾ ਬਾਈ, ਜਿਵੇਂ ਹੁਣ ਉਹਦੀ ਪਾਵਰ ਹੀ, ਕਿਉਂਕਿ ਉਹਦੇ ਪਿਸਟਨਾਂ ਦਾ ਸਾਈਜ਼ ਦਾ ਫਰਕ ਆ, ਉਹਦਾ ਟਾਰਕ ਜ਼ਿਆਦਾ ਆ ਇੰਜਣ ਦਾ, ਉਹਦੀ ਕੰਪਰੈਸ਼ਨ ਰੇਸ਼ੋ ਜ਼ਿਆਦਾ ਆ, ਉਹਦੇ ਕਰਕੇ ਉਹਦੀ ਪਾਵਰ ਪੈਂਹਠ ਆ, ਉਨਾਹਠ ਗਿਆਰਾਂ ਦੀ ਅਠਵੰਜਾ।
ਤਾਂ ਕਰਕੇ ਕਹਿ ਦਿੰਦੇ। ਹਾਂ। ਠੀਕ ਹੈ ਬਾਈ।
ਫਿਰ ਹੁਣ ਸੱਤ ਪਾਵਰ 'ਚ ਫਰਕ ਕਿੱਡਾ ਪਿਆ।
ਅਠਵੰਜਾ। ਫਰਕ ਤਾਂ ਹੈਗਾ।
ਹਾਂ, ਇਹ ਚੱਕਰ।
ਇਹ ਇਹ ਵੀ ਚੱਕਰ ਆ।
ਹਾਂ
ਬਾਕੀ ਉਹ ਆ ਗਿਆ, ਚਲੋ ਵੀ ਭਾਰਤ ਸਟੇਜ ਥ੍ਰੀ ਦਾ ਆ ਗਿਆ, ਸੋਧਾਂ ਹੋ ਗਈਆਂ ਹਨਾ ਬਾਈ।
ਹਾਂ, ਉਹ ਜਿਵੇਂ ਉਹ ਤਾਂ ਸੋਧਾਂ ਬਾਅਦ 'ਚ ਬਈ ਉਹਦਾ ਮਿਸ਼ਨ ਆ, ਮਿਸ਼ਨ ਸੈੱਟ ਹੋਈ ਜਾਂਦੇ ਉਸ ਹਿਸਾਬ ਨਾਲ, ਪਿਸਟਨਾਂ ਦੇ ਟੋਇਆਂ ਦਾ ਫਰਕ ਪਈ ਜਾਂਦਾ, ਜਿਹੜੇ ਕੰਬਸਚਨ ਚੈਂਬਰ ਹੁੰਦੇ ਆ, ਅਤੇ ਉਸੇ ਹਿਸਾਬ ਨਾਲ ਹੀ ਪੰਪਾਂ ਦੀ ਸੈਟਿੰਗ ਦਾ ਫਰਕ ਪੈ ਜਾਂਦਾ, ਐਂ ਸਾਰਾ ਕੁਝ ਹੋਈ ਜਾਂਦਾ।
ਹਾਂ, ਬਿਲਕੁਲ ਬਈ। ਹੂੰ, ਬਿਲਕੁਲ ਬਈ। ਜੇ ਮੰਨ ਲਾ ਹੁਣ ਮੈਂ ਦੇਖਿਆ ਕਈ ਨਾ ਟਰੈਕਟਰ ਕਹਿੰਦੇ ਵੀ ਪੱਚੀ ਗਿਆਰਾਂ ਵੀ ਗਿਆਰਾਂ ਹਲ ਬੜੇ ਆਰਾਮ ਨਾਲ ਖਿੱਚ ਲੈਂਦਾ ਗਾ, ਵੀ ਇਹਦੀ ਸੈਟਿੰਗ ਹੁੰਦੀ ਆ ਜਾਂ ਲੈਫਟ ਹੀ ਇਹੋ ਜਿਹੀ, ਇਹਦੀ ਚੀਜ਼ ਇਹੋ ਜਿਹੀ ਆ।
ਹੂੰ ਨਹੀਂ, ਲੈਫਟ ਬਾਈ ਜਿਹਦੀ ਸੈਂਸਿੰਗ ਸਹੀ ਆ, ਉਹ ਭਾਵੇਂ ਤੇਰਾਂ ਪਾ ਲਓ ਤੁਸੀਂ, ਪਰ ਇਹ ਉਸ ਡੂੰਘਾਈ ਤੱਕ ਨਹੀਂ ਨਾ ਜਾਊਗਾ ਗਿਆਰਾਂ ਹਲ ਜਿਹੜੀ ਡੂੰਘਾਈ ਤੱਕ ਵੱਡਾ ਟਰੈਕਟਰ ਜਾਊਗਾ, ਇਹੀ ਫਰਕ ਆ।
ਹੂੰ ਹੂੰ। ਵੱਡਾ ਟਰੈਕਟਰ ਲੈ ਕੇ ਜਾਊਗਾ।
ਜੇ ਹੁਣ ਤੁਸੀਂ ਕਹਿ ਦਿਓ ਇਹਦੇ ਮਗਰ ਚਾਹੇ ਤੇਰਾਂ ਪਾ ਲਓ, ਇਹ ਕਿਹੜਾ ਜਵਾਬ ਦਿੰਦਾ ਵੀ ਨਹੀਂ ਮੈਂ ਪਾਉਣੇਗੇ, ਜਾਂ ਇਹ ਭੱਜਦਾ ਵੀ ਮੈਂ ਤਾਂ ਇਹ ਪਾਉਣ ਹੀ ਨਹੀਂ ਦੇਣੇ ਲਿੰਕਾਂ ਦੇ ਵਿੱਚ।
ਨਹੀਂ ਪਾਉਣਾ। ਹੂੰ। ਸਹੀ ਗੱਲ ਆ ਬਾਈ।
ਇਹ ਤਾਂ ਤੁਹਾਡੀ ਪਾਈ, ਫਿਰ ਉਹ ਤੁਸੀਂ ਇੰਨੀਆਂ ਕੁ ਝਰੀਟਾਂ ਪਾਓਗੇ, ਵੱਡਾ ਟਰੈਕਟਰ ਹੋਊਗਾ ਉਹੀ ਫੁੱਟ ਡੇਢ ਫੁੱਟ ਡੂੰਘੇ ਜਾਊਗਾ।